ਸਮੱਸਿਆਵਾਂ ਦੀ 100% ਜ਼ਿੰਮੇਵਾਰੀ ਜਿਹੜੀ ਹੈ ਉਹ ਅਸੀਂ ਲੈਣੀ ਹੁੰਦੀ ਹੈਗੀ ਆ ਤੇ ਅਸੀਂ ਆਪਣੇ ਖੁਦ ਦੇ ਕੋਡਿੰਗ ਤੇ ਸਫਾਈ ਕਰਨੀ ਹੈਗੀ ਆ। ਜੋ ਸਾਡੇ ਦਿਮਾਗ ਦੇ ਵਿੱਚ ਕੋਡਿੰਗ ਹੋਈ ਹੈ, ਪ੍ਰੋਗਰਾਮ ਆਏ ਹੈ, ਡਾਟਾ ਇਕੱਠਾ ਹੋਇਆ ਆ, ਮੈਮਰੀਜ਼ ਆ ਗਈਆਂ ਆ, ਉਹਨਾਂ ਦੀ ਅਸੀਂ ਸਫਾਈ ਕਰਨੀ ਹੈ। ਉਹ ਕਿਸ ਤਰ੍ਹਾਂ ਕਰ ਸਕਦੇ ਹੈਗੇ ਆ? ਅਸੀਂ ਉਹ ਕਰ ਸਕਦੇ ਆ ਸਵੈ ਗੱਲਬਾਤ ਦੇ ਨਾਲ, ਸੈਲਫ ਟਾਕ ਦੇ ਨਾਲ ਕਰ ਸਕਦੇ ਹੈਗੇ ਆ। ਸੈਲਫ ਟਾਕ ਦੇ ਵਿੱਚ ਕੀ ਹੈ ਕਿ ਉਸ ਚੀਜ਼ ਦੀ ਜ਼ਿੰਮੇਵਾਰੀ ਲੈ ਕੇ ਕਿ ਮੈਨੂੰ ਇਹ ਅਫਸੋਸ ਹੈ, ਇਹ ਜ਼ਿੰਮੇਵਾਰੀ ਲੈ ਕੇ ਅਸੀਂ ਇੱਕ ਪਟੀਸ਼ਨ ਦੇਣੀ ਹੈ। ਸਾਡਾ ਜਿਹੜਾ ਕੌਨਸ਼ੀਅਸ ਮਾਈਂਡ ਹੈ, ਆਪਣੇ ਸਬ ਕੌਨਸ਼ੀਅਸ ਮਾਈਂਡ ਦੇ ਥਰੂ ਇੱਕ ਪਟੀਸ਼ਨ ਜਿਹੜੀ ਹੈ ਉਹ ਸੁਪਰ ਕੌਨਸ਼ੀਅਸ ਮਾਈਂਡ ਨੂੰ ਦੇਣੀ ਹੈ, ਜਿਹੜੀ ਕਿ ਸੁਪਰ ਕੌਨਸ਼ੀਅਸ ਮਾਈਂਡ ਨੇ ਡਿਵਾਈਨ ਇੰਟੈਲੀਜੈਂਸ ਨੂੰ ਭੇਜਣੀ ਹੈ। ਉਹ ਮੈਂ ਤੁਹਾਨੂੰ ਇਹਦੇ ਵਿੱਚ ਦਿਖਾਵਾਂ ਕਿ ਕਿਸ ਤਰ੍ਹਾਂ ਉਹ ਕਰਨੀ ਹੈਗੀ ਆ, ਕਿ ਜਿਸ ਤਰ੍ਹਾਂ ਸਾਡਾ ਸਬ ਕੌਨਸ਼ੀਅਸ ਮਾਈਂਡ ਹੈ, ਇਹ ਸਾਡਾ ਸੋਚਣ ਵਾਲਾ ਮਨ ਹੈ। ਇਸ ਮਨ ਨੇ ਇੱਕ ਪਟੀਸ਼ਨ ਤਿਆਰ ਕਰਨੀ ਹੈ, ਜਿਹਦੇ ਵਿੱਚ ਇਹ ਚਾਰ ਜਿਹੜੀਆਂ ਲਾਈਨਾਂ ਹੈਗੀਆਂ ਆ, ਇਹ ਪਟੀਸ਼ਨ ਸਾਡੇ ਸਬਕੌਂਸ਼ੀਅਸ ਮਾਈਂਡ ਨੂੰ ਕਰਨੀ ਹੈ ਔਰ ਸਬਕੌਂਸ਼ੀਅਸ ਮਾਈਂਡ ਨੇ ਇਹ ਪਟੀਸ਼ਨ ਸੁਪਰ ਕੌਂਸ਼ੀਅਸ ਮਾਈਂਡ ਜਿਹੜਾ ਹੈ ਉਹਨੂੰ ਕਰਨੀ ਹੈ। ਔਰ ਸੁਪਰ ਕੌਂਸ਼ੀਅਸ ਮਾਈਂਡ ਤੇ ਡਿਵਾਈਨ ਇੰਟੈਲੀਜੈਂਸ ਦਾ ਡਾਇਰੈਕਟ ਰਿਲੇਸ਼ਨ ਹੈਗਾ ਆ, ਔਰ ਇਹ ਸੁਪਰ ਕੌਂਸ਼ੀਅਸ ਮਾਈਂਡ ਨੇ ਸਾਡੀ ਡਿਵਾਈਨ ਇੰਟੈਲੀਜੈਂਸ ਨੂੰ ਇਹ ਪਟੀਸ਼ਨ ਦੇਣੀ ਹੈ ਔਰ ਫਿਰ ਪਟੀਸ਼ਨ ਜਿਹੜੀ ਹੈ ਉਹਦੀ ਸਵੀਕ੍ਰਿਤੀ ਜਿਹੜੀ ਹੈ ਉਹ ਡਿਵਾਈਨ ਇੰਟੈਲੀਜੈਂਸ ਨੇ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਜਿਹੜੀਆਂ ਮੈਮਰੀਜ਼ ਹੈਗੀਆਂ ਆ, ਉਹ ਸਾਡੇ ਦਿਮਾਗ ਦੇ ਵਿੱਚ ਗੁਲਾਬ ਦੇ ਫੁੱਲ ਵਾਲੇ ਕੀੜੇ ਕੰਡੇ ਜਿਹੜੇ ਹੈਗੇ ਆ, ਉਹਨਾਂ ਨੂੰ ਇਹਨਾਂ ਨੇ ਸਾਫ਼ ਕਰਨਾ ਹੈਗਾ ਆ ਤੇ ਇੱਕ ਕੋਰੀ ਸਲੇਟ ਜਿਹੜੀ ਹੈ ਉਹ ਬਣਾਉਣੀ ਹੈਗੀ ਆ। ਉਹ ਕੋਰੀ ਸਲੇਟ ਕਿਸ ਤਰ੍ਹਾਂ ਬਣ ਸਕਦੀ ਹੈਗੀ ਆ? ਉਹ ਸਾਡੀ ਪਟੀਸ਼ਨ ਜਿਹੜੀ ਹੈ ਉਹ ਇਸ ਤਰ੍ਹਾਂ ਸਾਡੇ ਕੌਂਸ਼ੀਅਸ ਮਾਈਂਡ ਨੇ ਇਹ ਪਟੀਸ਼ਨ ਭੇਜਣੀ ਹੈਗੀ ਆ। ਔਰ ਉਹ ਪਟੀਸ਼ਨ ਦੇ ਵਿੱਚ ਅਸੀਂ ਕੀ ਬੋਲਣਾ ਹੈ, ਕੀ ਸੈਲਫ ਟਾਕ ਕਰਨੀ ਹੈਗੀ ਆ, ਉਹ ਇਸ ਤਰ੍ਹਾਂ ਹੈ ਕਿ ਸਵੈ ਗੱਲਬਾਤ ਕਰਨੀ ਹੈ, ਅਸੀਂ ਸੈਲਫ ਟਾਕ ਕਰਨੀ ਹੈ, ਹਮੇਸ਼ਾ ਇਹ ਰਿਪੀਟ ਕਰਨੀ ਹੈਗੀ ਆ ਕਿ ਮੈਨੂੰ ਅਫਸੋਸ ਹੈ, I am sorry, ਫਿਰ ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ, ਪਲੀਜ਼ ਫੋਰਗਿਵ ਮੀ। ਦੂਜਾ ਇਹ ਹੈ, ਇਹ ਜਿਹੜੀ ਫੋਰਗਿਵਨੈਸ ਹੈ ਇਹਦੇ ਵਿੱਚ ਅਸੀਂ ਜ਼ਿੰਮੇਵਾਰੀ ਲੈਣੀ ਹੈ, ਸਾਨੂੰ ਇਹਦੇ ਵਿੱਚ ਪਛਤਾਵਾ ਹੋਣਾ ਹੈਗਾ ਆ, ਫਿਰ ਇਹਦੀ ਰੈਸਟੋਰੇਸ਼ਨ ਹੋਣੀ ਹੈਗੀ ਆ ਕਿ ਹਾਂ ਹੁਣ ਅਸੀਂ ਇਹ ਪੂਰੀ ਤਰ੍ਹਾਂ ਫੋਰਗਿਵ ਕਰ ਦਿੱਤਾ ਹੈ। ਔਰ ਫਿਰ ਅਸੀਂ ਉਹਦੀ ਰਿਨਿਊਅਲ ਕਰਨੀ ਹੈਗੀ ਆ। ਉਹਦੇ ਰਿਨਿਊਅਲ ਦੇ ਵਿੱਚ ਅਸੀਂ ਪੋਜ਼ਿਟਿਵ ਐਟੀਟਿਊਡ ਜਿਹੜਾ ਹੈ ਉਹ ਦਿਖਾਣਾ ਹੈਗਾ ਆ ਕਿ ਹੁਣ ਅਸੀਂ ਬਿਲਕੁਲ ਆਪਣੇ ਦਿਮਾਗ ਦੇ ਵਿੱਚੋਂ ਇਹ ਜਿਹੜੀ ਫੋਰਗਿਵਨੈਸ ਹੈਗੀ ਆ, ਉਹ ਪੂਰੀ ਤਰ੍ਹਾਂ ਮੰਗ ਲਈ ਹੈਗੀ ਆ। ਫਿਰ ਅਸੀਂ ਤੁਹਾਡਾ ਧੰਨਵਾਦ, thank you, ਤੇ ਮੈਂ ਤੁਹਾਨੂੰ ਪਿਆਰ ਕਰਦਾ ਹਾਂ, ਆਈ ਲਵ you. ਇਹ ਜਿਹੜੀ ਪਿਆਰ ਦੀ ਭਾਸ਼ਾ ਹੈਗੀ ਆ, ਇਹ ਰੱਬ ਦੀ ਭਾਸ਼ਾ ਹੈਗੀ ਆ, ਕਿਉਂਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸ ਕਰਕੇ ਇਹ ਪਿਆਰ ਜਦੋਂ ਅਸੀਂ ਕਰਦੇ ਹੈਗੇ ਆ ਤਾਂ ਅਸੀਂ ਪਰਮਾਤਮਾ ਦੀ ਭਾਸ਼ਾ ਬੋਲਦੇ ਹੈਗੇ ਆ, ਤੇ ਜਿੰਨੀਆਂ ਵੀ ਸਾਡੀਆਂ ਮੈਮਰੀਜ਼ ਹੈਗੀਆਂ ਆ, ਉਹ ਬਿਲਕੁਲ ਕਲੀਨ ਹੋ ਜਾਂਦੀਆਂ ਹੈਗੀਆਂ ਆ, ਤੇ ਅਸੀਂ ਪਰਮਾਤਮਾ ਦਾ ਸ਼ੁਕਰ ਵੀ ਕਰਦੇ ਆ ਤੇ ਉਹਦੇ ਨਾਲ ਪਿਆਰ ਵੀ ਕਰਦੇ ਹੈਗੇ ਆ। ਇਹਦੇ ਵਿੱਚ ਜੋ ਵੀ ਕੁਝ ਹੋ ਰਿਹਾ ਹੈ, ਇਹ ਉਹਦਾ ਮਿਰਰ ਪ੍ਰਤੀਬਿੰਬਿਤ ਹੈ ਕਿ ਮੇਰੀ ਜ਼ਿੰਦਗੀ ਵਿੱਚ ਭਾਵਨਾਵਾਂ ਜਿਹੜੀਆਂ ਉਹ ਸਥਿਤੀਆਂ ਹਨ, ਉਹ ਸਭ ਕੁਝ ਜਿਹੜਾ ਹੈ ਉਹ ਸਾਹਮਣੇ ਆ ਰਿਹਾ ਹੈਗਾ ਆ। ਔਰ ਇਹ ਜਿਹੜੀਆਂ ਚਾਰ ਹੈਗੀਆਂ ਲਾਈਨਾਂ, ਇਹਨਾਂ ਨੂੰ ਤੁਸੀਂ ਨੋਟ ਕਰ ਲਓ: I am sorry, please forgive me, thank you ਔਰ ਆਈ ਲਵ you. ਇਹ ਚਾਰ ਜਿਹੜੀਆਂ ਹੈ, ਇਹ ਲਗਾਤਾਰ ਤੁਸੀਂ ਆਪਣੇ ਮਨ ਦੇ ਵਿੱਚ ਜਾਂ ਉੱਚੀ ਆਵਾਜ਼ ਦੇ ਵਿੱਚ ਇਹ ਬੋਲਣੀਆਂ ਹੈਗੀਆਂ ਆ। ਤੁਸੀਂ ਜਦੋਂ ਸ਼ੁਰੂ ਕਰਨੀਆਂ ਹੈਗੀਆਂ ਤੇ ਤਕਰੀਬਨ 11 ਵਾਰੀ ਤੁਸੀਂ ਸ਼ੁਰੂ ਕਰ ਸਕਦੇ ਹੋ ਕਿ ਦਿਨ ਦੇ ਵਿੱਚ 5-6 ਵਾਰੀ ਇਹ ਤੁਸੀਂ ਰਿਪੀਟ ਕਰਨੀਆਂ ਹੈਗੀਆਂ ਆ, ਕਿ ਜਦੋਂ ਤੁਸੀਂ ਇਹ ਰਿਪੀਟ ਕਰੋਗੇ ਤੇ ਤੁਹਾਡੀਆਂ ਜਿਹੜੀਆਂ ਜਿੰਨੀਆਂ ਵੀ ਮੈਮਰੀਜ਼ ਹੋਣਗੀਆਂ, ਉਹ ਮੈਮਰੀਜ਼ ਤੁਹਾਡੀਆਂ ਡਿਲੀਟ ਹੋ ਜਾਣਗੀਆਂ, ਕਲੀਨ ਹੋ ਜਾਣਗੀਆਂ। ਔਰ ਹੌਲੀ ਹੌਲੀ ਇਹ ਤੁਸੀਂ ਇਹਨਾਂ ਦੀ ਜਿਹੜੀ ਨੰਬਰ ਹੈਗਾ ਆ, ਉਹ ਤੁਸੀਂ 31 ਕਰ ਸਕਦੇ ਆ, 51 ਕਰ ਸਕਦੇ ਆ, 101 ਕਰ ਸਕਦੇ ਆ, 108 ਕਰ ਸਕਦੇ ਹੈਗੇ ਆ, ਔਰ ਇਹ ਹੌਲੀ ਹੌਲੀ ਤੁਸੀਂ ਵਧਾਉਣੀਆਂ ਹੈਗੀਆਂ ਆ। ਇਹ ਚਾਰ ਹੀ ਜਿਹੜੇ ਸੈਂਟੈਂਸ ਹੈਗੇ ਆ, ਇਹ ਹਮੇਸ਼ਾ ਤੁਸੀਂ ਆਪਣੇ ਜ਼ੁਬਾਨ ਦੇ ਉੱਤੇ ਰੱਖਣੇ ਆ, ਔਰ ਇਹ ਕਲੀਨਿੰਗ ਕਰਨ ਦੇ ਲਈ ਇੱਕ ਬਹੁਤ ਹੀ ਸੌਖਾ ਤੇ ਬੜਾ ਅੱਛਾ ਇੱਕ ਸਾਧਨ ਹੈਗਾ, ਜਿਹਦੇ ਨਾਲ ਤੁਸੀਂ ਆਪਣੀ ਹਰ ਪ੍ਰੋਬਲਮ ਦਾ ਹੱਲ ਕਰ ਸਕਦੇ ਹੈਗੇ ਆ। ਇਹ ਇੱਕ ਤਰ੍ਹਾਂ ਦਾ ਤੁਹਾਨੂੰ ਰਾਮਬਾਣ ਜਿਹੜਾ ਹੈ ਉਹ ਮਿਲ ਗਿਆ ਹੈ, ਜਿਹੜਾ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਹਰ ਤਰੀਕੇ ਦੇ ਨਾਲ ਪ੍ਰੋਬਲਮਸ ਨੂੰ ਹੱਲ ਕਰ ਸਕਦੇ ਹੈਗੇ ਆ। ਤੇ ਇਸ ਤੋਂ ਬਾਅਦ ਹੈ ਕਿ ਇਸ ਦਾ ਅਭਿਆਸ ਕਿਵੇਂ ਕਰੀਏ। ਇਹਦਾ ਅਭਿਆਸ ਜਿਹੜਾ ਹੈਗਾ ਆ, ਇਹ ਆਪਣੇ ਆਪ ਤੇ ਸਫਾਈ ਜਿਹੜੀ ਹੈਗੀ ਆ, ਕਲੀਨਿੰਗ ਹੈਗੀ ਆ, ਇਹ ਹਮੇਸ਼ਾ ਕਰਦੇ ਰਹਿਣਾ ਹੈ, ਕਿਉਂਕਿ ਸਾਡੀਆਂ ਜਿਹੜੀਆਂ ਥਾਟਸ ਹੈਗੀਆਂ ਆ, ਉਹ ਤਾਂ ਕਦੀ ਇਹ ਸਾਡਾ ਦਿਮਾਗ ਵਿਹਲਾ ਹੀ ਨਹੀਂ ਹੁੰਦਾ, ਉਹ ਥਾਟਸ ਤਾਂ ਆਉਂਦੀਆਂ ਰਹਿੰਦੀਆਂ ਆ। ਇਹਦਾ ਮਤਲਬ ਮੈਮਰੀਜ਼ ਹਮੇਸ਼ਾ ਹੀ ਭਰੀ ਜਾਂਦੀਆਂ ਹੈਗੀਆਂ ਆ, ਤੇ ਇਹ ਸਾਨੂੰ ਹਮੇਸ਼ਾ ਹੀ ਕਰਨੀਆਂ ਇਹ ਜਿਹੜੀ ਕਲੀਨਿੰਗ ਹੈਗੀ ਆ, ਇਹ ਹਮੇਸ਼ਾ ਹੀ ਕਰਨੀ ਪੈਣੀ ਹੈਗੀ ਆ। ਪਹਿਲਾਂ ਤਾਂ ਇਹ ਸਾਨੂੰ ਸਾਡੀਆਂ ਮੈਮਰੀਜ਼ ਦੀ ਕਲੀਨਿੰਗ ਕਰਨੀ ਪੈਣੀ ਆ। ਫਿਰ ਕੋਈ ਵਿਸ਼ਾ ਹੈਗਾ ਆ, ਵਿਸ਼ੇ ਦਾ ਮਤਲਬ ਆ ਕਿ ਕੋਈ ਪ੍ਰੋਬਲਮ ਹੈਗੀ ਆ, ਕੋਈ ਖਾਸ ਪ੍ਰੋਬਲਮ ਹੈਗੀ ਆ, ਉਹਦੀ ਜ਼ਿੰਮੇਵਾਰੀ ਪਹਿਲਾਂ ਲੈਣੀ ਹੈਗੀ ਆ ਔਰ ਜ਼ਿੰਮੇਵਾਰੀ ਲੈ ਕੇ ਫਿਰ ਇਹੀ ਚਾਰ ਲਾਈਨਾਂ ਜਿਹੜੀਆਂ ਹੈਗੀਆਂ ਅਸੀਂ ਬੋਲਣੀਆਂ ਹੈ। ਜਿਸ ਤਰ੍ਹਾਂ ਕਿ ਸਪੋਜ਼ ਮੇਰੇ ਗੋਡਿਆਂ ਦੇ ਵਿੱਚ ਦਰਦ ਹੁੰਦਾ ਤੇ ਪਹਿਲਾਂ ਮੈਂ ਉਹਦੀ ਜ਼ਿੰਮੇਵਾਰੀ ਲੈਣੀ ਹੈ ਕਿ ਇਹ ਜਿਹੜੇ ਗੋਡਿਆਂ ਦੇ ਵਿੱਚ ਮੇਰੇ ਦਰਦ ਹੋ ਰਿਹਾ ਹੈ, ਇਹਦੀ ਮੈਂ ਜ਼ਿੰਮੇਵਾਰੀ ਲੈਣਾ ਹੈਗਾ ਆ। I am sorry for it and please forgive me, thank you, I love you. ਇਹ ਚਾਰ ਲਾਈਨਾਂ ਬੋਲੀ ਜਾਣੀਆਂ ਹੈਗੀਆਂ ਆ ਔਰ ਇਹਨਾਂ ਦੀ ਲਗਾਤਾਰ ਤੁਸੀਂ ਇਹਦੀ ਰੈਪੀਟੀਸ਼ਨ ਕਰਨੀ ਹੈਗੀ ਆ ਔਰ ਰੈਪੀਟੀਸ਼ਨ ਕਰਕੇ ਇਹਦੇ ਜਿਹੜੀਆਂ ਪ੍ਰੋਬਲਮਸ ਹੈਗੀਆਂ ਆ, ਉਹਨਾਂ ਤੋਂ ਤੁਸੀਂ ਛੁਟਕਾਰਾ ਪਾਉਣਾ ਹੈ। ਇਹ ਜਿਹੜਾ ਮੈਜੀਕਲ ਰੈਸਟੋਰੇਸ਼ਨ ਫਾਰਮੂਲਾ ਕੋਰਸ ਹੈਗਾ ਆ, ਇਹਦੀ ਗਾਈਡਡ ਮੈਡੀਟੇਸ਼ਨ ਵੀ ਹੈਗੀ ਆ ਔਰ ਉਹ ਮੈਡੀਟੇਸ਼ਨ ਵੀ ਕਰ ਸਕਦੇ ਹੈਗੇ ਆ। ਤੇ ਇਹ ਜਿਹੜੀ ਡਿਵਾਈਨ ਹੈਗੀ ਆ, ਇਹ ਜਿਹੜਾ ਸਾਡਾ ਬ੍ਰਹਮ ਡਿਵਾਈਨ ਹੈਗਾ ਆ ਇੰਟੈਲੀਜੈਂਸ, ਉਹਨੂੰ ਇਹ ਇੱਕ ਪਟੀਸ਼ਨ ਹੈਗੀ ਆ ਜਿਹੜੀ ਕਿ ਅਸੀਂ ਦੇਣੀ ਹੈਗੀ ਆ। ਔਰ ਇਹ ਜਿਹੜਾ ਕੋਰਸ ਹੈਗਾ ਆ, ਇਹਦੇ ਵਿੱਚ ਇਹਦੇ ਨਾਲ ਤੁਸੀਂ ਹਰ ਤਰ੍ਹਾਂ ਦੀ ਜਿਹੜੀ ਅਭਿਆਸ ਹੈਗਾ ਆ, ਉਹ ਲਗਾਤਾਰ ਕਰ ਸਕਦੇ ਹੈਗੇ ਆ। ਫਿਰ ਕਈ ਵਾਰੀ ਇਸ ਤਰ੍ਹਾਂ ਦੇ ਨਤੀਜੇ ਜਿਨ੍ਹਾਂ ਨੂੰ ਨਹੀਂ ਮਿਲਦੇ, ਉਹਨਾਂ ਨੂੰ ਫਿਰ ਕਈ ਤਰ੍ਹਾਂ ਦੀਆਂ ਗਲਤੀਆਂ ਹੁੰਦੀਆਂ ਹੈਗੀਆਂ ਆ। ਉਹ ਗਲਤੀਆਂ ਜਿਹੜੀਆਂ ਹੈਗੀਆਂ ਆ, ਉਹ ਗਲਤੀਆਂ ਦੇ ਨਾਲ ਅਸੀਂ ਮਤਲਬ ਇਹ ਚਾਹੁੰਦੇ ਹੈਗੇ ਆ ਕਿ ਉਹ ਗਲਤੀਆਂ ਜਿਹੜੀਆਂ ਹੈਗੀਆਂ ਆ, ਉਹਨਾਂ ਦੇ ਕਾਰਨ ਹੁੰਦੇ ਆ। ਕਿ ਉਹਦਾ ਕੀ ਕਾਰਨ ਹੁੰਦਾ ਹੈ ਕਿ ਬਾਹਰੀ ਸਫਾਈ ਨਾ ਕਿ ਅੰਦਰੂਨੀ, ਜੋ ਕਿ ਜ਼ਰੂਰੀ ਹੈਗੀ ਆ। ਫਿਰ ਅਸੀਂ ਉਹਨੂੰ ਇਮੋਸ਼ਨਲੀ ਜਿਹੜਾ ਹੈ, ਸਾਡਾ ਦਿਮਾਗ ਤਾਂ ਕਿਤੇ ਹੋਰ ਹੁੰਦਾ, ਬਾਹਰਲੇ ਆ ਤੇ ਅਸੀਂ ਉਹ ਬੋਲੀ ਜਾਂਦੇ ਹਾਂ। ਸਾਨੂੰ ਉਹਦੇ ਵਿੱਚ ਜਾ ਕੇ ਉਹ ਮਨ ਲਗਾ ਕੇ ਉਹ ਜਿਹੜੀਆਂ ਚੀਜ਼ਾਂ ਹੈਗੀਆਂ, ਸੈਲਫ ਟਾਕ ਹੈ, ਉਹ ਕਰਨੀ ਚਾਹੀਦੀ ਆ ਤੇ ਉਹਦਾ ਅਸਰ ਹੁੰਦਾ ਆ। ਉਹਦੇ ਨਾਲ ਇਮੋਸ਼ਨਸ ਜਿਹੜੀਆਂ ਹੈਗੀਆਂ ਆ, ਉਹ ਉਹਦੇ ਨਾਲ ਅਗਰ ਅਸੀਂ ਇਮੋਸ਼ਨਸ ਨਾਲ ਲਗਾਈਏ ਤੇ ਇਮੋਸ਼ਨਸ ਦਾ ਜ਼ਿਆਦਾ ਫਰਕ ਪੈਂਦਾ ਹੈ, ਕਿਉਂਕਿ ਜੇ ਅਸੀਂ ਇਹਦੀ ਐਗਜ਼ਾਮਪਲ ਦੇਣੀ ਬਹੁਤ ਜ਼ਰੂਰੀ ਹੈਗੀ ਆ ਕਿ ਇਮੋਸ਼ਨਸ ਦਾ ਅਸਰ ਕਿੱਦਾਂ ਹੁੰਦਾ ਹੈਗਾ ਆ, ਕਿ ਅਗਰ ਅਸੀਂ ਕਿਸੇ ਨੂੰ ਬੋਲਣਾ ਹੈ ਕਿ ਠਹਿਰ ਕੇ ਕਰਦਾ ਮੈਂ, ਰੁਕੋ ਰੁਕੋ, ਮੈਂ 5 ਮਿੰਟ ਬਾਅਦ ਕਰਦਾ।
ਮਤਲਬ ਜੇ ਕਿਸੇ ਨੂੰ ਮੈਂ ਕਹਿਣਾ ਹੋਵੇ ਕਿ ਮੈਂ ਤੁਹਾਨੂੰ ਬਹੁਤ ਹੇਟ ਕਰਦਾ ਆ, ਤੇ ਇੱਕ ਅਸੀਂ ਕਹਿੰਦੇ ਆ ਕਿ ਮੈਂ ਤੁਹਾਨੂੰ ਬਹੁਤ ਹੇਟ ਕਰਦਾ ਆ। ਫਿਰ ਕਈ ਵਾਰੀ ਅਸੀਂ ਕਹਿੰਦੇ ਮੈਂ ਤੁਹਾਨੂੰ ਬਹੁਤ ਹੇਟ ਕਰਦਾ, ਉਹਦੇ ਵਿੱਚ ਇਮੋਸ਼ਨਸ ਲਾ ਕੇ ਕਰਦਾ, ਦੋਨਾਂ ਦੇ ਵਿੱਚ ਫਰਕ ਹੁੰਦਾ ਆ। ਇਸੇ ਤਰ੍ਹਾਂ ਪਿਆਰ ਦੇ ਵਿੱਚ ਵੀ ਤੁਸੀਂ ਕਹਿੰਦੇ ਆ ਕਿ ਜਦੋਂ ਤੁਸੀਂ ਕਹਿੰਦੇ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ, ਇੱਕ ਤਰ੍ਹਾਂ ਤਾਂ ਤੁਸੀਂ ਇੱਦਾਂ ਕਹਿੰਦੇ ਆ, ਇੱਕ ਤੁਸੀਂ ਕਹਿੰਦੇ ਆ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਦੋਨਾਂ ਦਾ ਜਿਹੜਾ ਇਫੈਕਟ ਹੈਗਾ ਆ ਉਹ ਬਹੁਤ ਡਿਫਰੈਂਟ ਹੈਗਾ ਆ। ਇਸ ਕਰਕੇ ਜਦੋਂ ਅਸੀਂ ਸਫਾਈ ਕਰਨੀ ਹੈ ਆਪਣੇ ਮੈਮਰੀਜ਼ ਦੀ, ਉਹਦੇ ਵਿੱਚ ਅਗਰ ਅਸੀਂ ਇਹਦੇ ਨਾਲ ਇਮੋਸ਼ਨਸ ਅਟੈਚ ਕਰ ਦਿੰਦੇ ਹੈਗੇ ਆ ਤਾਂ ਉਹਨਾਂ ਦਾ ਅਸਰ ਜਿਹੜਾ ਹੈਗਾ ਆ ਉਹ ਬਹੁਤ ਜ਼ਿਆਦਾ ਵੱਧ ਜਾਂਦਾ ਹੈਗਾ ਆ। ਫਿਰ ਕਈ ਵਾਰੀ ਅਸੀਂ ਉਮੀਦਾਂ ਲਾਈ ਰੱਖਦੇ, ਐਕਸਪੈਕਟੇਸ਼ਨਸ ਜਿਹੜੀਆਂ ਹੈਗੀਆਂ ਆ ਉਹ ਬਹੁਤ ਸਾਡੀਆਂ ਹੁੰਦੀਆਂ ਹੈਗੀਆਂ ਆ, ਔਰ ਉਹ ਐਕਸਪੈਕਟੇਸ਼ਨ ਜਿਹੜੀਆਂ ਹੈਗੀਆਂ ਆ ਉਹਦੇ ਨਾਲ ਇਹ ਜਿਹੜਾ ਮਤਲਬ ਪ੍ਰੋਸੈਸ ਹੈਗਾ ਆ ਉਹਦੇ ਵਿੱਚ ਰੁਕਾਵਟ ਹੋ ਜਾਂਦੀ ਆ ਤੇ ਉਹਦੇ ਰਿਜ਼ਲਟ ਨਹੀਂ ਆਉਂਦੇ। ਇਸ ਕਰਕੇ ਜਦੋਂ ਵੀ ਅਸੀਂ ਇਹ ਪ੍ਰੋਸੈਸ ਕਰਨਾ ਹੈਗਾ ਆ ਤੇ ਕੋਈ ਐਕਸਪੈਕਟੇਸ਼ਨ ਨਹੀਂ ਰੱਖਣੀ, ਬਿਨਾਂ ਐਕਸਪੈਕਟੇਸ਼ਨ ਤੋਂ ਸਿਰਫ ਅਸੀਂ ਜਿਹੜੀ ਇਹ ਸਲੇਟ ਹੈਗੀ ਆ ਉਹਨੂੰ ਕੋਰੀ ਕਰਨਾ ਹੈਗਾ, ਉਹਨੂੰ ਵੋਇਡ ਦੇਣਾ ਹੈ, ਉਹਨੂੰ ਅਸੀਂ ਪਰਮਾਤਮਾ ਦਾ ਇੱਕ ਤਰ੍ਹਾਂ ਦਾ ਦੇਖਣਾ ਹੈਗਾ ਕਿ ਅਸੀਂ ਪਰਮਾਤਮਾ ਦੀ ਬਲੇਸਿੰਗਸ ਅਸੀਂ ਕਿੱਦਾਂ ਲੈ ਸਕਦੇ ਹੈਗੇ ਆ। ਉਹਦੇ ਵਿੱਚ ਸਾਨੂੰ ਕੋਈ ਉਮੀਦ ਨਹੀਂ ਹੋਣੀ ਚਾਹੀਦੀ। ਜਦੋਂ ਅਸੀਂ ਉਹ ਬਲੇਸਿੰਗ ਲੈ ਲਈ ਆ ਤਾਂ ਪਰਮਾਤਮਾ ਦੀਆਂ ਬਲੇਸਿੰਗ ਤਾਂ ਅਥਾਹ ਹੈਗੀਆਂ ਆ, ਉਹਦੇ ਵਿੱਚ ਤਾਂ ਕੋਈ ਸਾਨੂੰ ਘਾਟ ਦਿਸਣੀ ਨਹੀਂ ਹੈ, ਕਿਸੇ ਚੀਜ਼ 'ਚ ਨਹੀਂ ਘਾਟ ਦਿਸਣੀ, ਉਹ ਤਾਂ ਅਥਾਹ ਹੈਗੀ ਆ। ਔਰ ਉਹਦੇ ਵਿੱਚ ਫਿਰ ਸਾਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਮੈਨੂੰ ਕੀ ਉਹ ਸਭ ਕੁਝ ਜਾਣਦਾ ਹੈਗਾ ਆ, ਉਹਨੇ ਸਭ ਕੁਝ ਠੀਕ ਕਰ ਦੇਣਾ ਹੈਗਾ। ਇਸ ਲਈ ਉਮੀਦ ਜਿਹੜੀ ਹੈਗੀ ਆ ਉਹ ਬਿਲਕੁਲ ਨਹੀਂ ਇਹਦੇ ਵਿੱਚ ਚਾਹੀਦੀ। ਇਸ ਨੂੰ ਸਹੀ ਕਰਨ ਦਾ ਦਿਖਾਵਾ ਜਿਹੜਾ ਆ ਉਹ ਕਰਨਾ ਆ ਤਾਂ ਫਿਰ ਕਰ ਰਿਹਾ ਆ ਤੇ ਸ਼ਿਕਾਇਤ ਵੀ ਨਾਲ ਨਾਲ ਕਰ ਰਿਹਾ ਆ। ਸ਼ਿਕਾਇਤ ਕਾਹਦੇ ਲਈ ਕਰਨੀ ਹੈ? ਸ਼ਿਕਾਇਤ ਇਹਦੇ ਵਿੱਚ ਗੁੰਜਾਇਸ਼ ਹੀ ਨਹੀਂ ਸ਼ਿਕਾਇਤ ਦੀ, ਕਿਉਂਕਿ ਜਦੋਂ ਤੁਸੀਂ ਸ਼ਿਕਾਇਤ ਕਿਸੇ ਚੀਜ਼ ਦੇ ਵਿੱਚ ਕਰਦੇ ਆ ਤੇ ਤੁਹਾਡੀ ਜਿਹੜੀ ਪ੍ਰੋਬਲਮ ਹੈਗੀ ਆ ਉਹ ਸੋਲਵ ਨਹੀਂ ਹੋਣੀ। ਉਹਦੇ ਨਾਲ ਤਾਂ ਤੁਹਾਡੀ ਜਿਹੜੀ ਥਾਟ ਪ੍ਰੋਸੈਸ ਮੈਮਰੀ ਆ ਇੱਕ ਹੋਰ ਐਡ ਹੋ ਜਾਣੀ ਹੈਗੀ ਆ। ਇੱਕ ਪਾਸੇ ਤੁਸੀਂ ਕਲੀਨਿੰਗ ਕਰਦੇ ਆ, ਦੂਜੇ ਪਾਸੇ ਤੁਸੀਂ ਉਹੀ ਚੀਜ਼ ਜਿਹੜੀ ਆ ਉਹ ਖਰਾਬ ਕਰੀ ਜਾਂਦੇ ਹੈਗੇ ਆ। ਸੋ ਇਸ ਕਰਕੇ ਸ਼ਿਕਾਇਤ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ, ਸਿਰਫ ਕਲੀਅਰ ਮਨ ਦੇ ਨਾਲ ਤੁਸੀਂ ਇਹ ਜਿਹੜੀਆਂ ਸਟੇਟਮੈਂਟਸ ਹੈਗੀਆਂ ਆ ਇਹਨਾਂ ਨੂੰ ਤੁਸੀਂ ਰਿਪੀਟ ਕਰਨਾ ਹੈਗਾ ਆ। ਫਿਰ ਪਿਆਰ ਦੀ ਘਾਟ ਤੇ ਦੂਜਿਆਂ ਲਈ ਨਫ਼ਰਤ ਜਿਹੜੀ ਹੈਗੀ ਆ ਦਿਮਾਗ ਦੇ ਵਿੱਚ ਉਹ ਵੀ ਨਹੀਂ ਰੱਖਣੀ, ਕਿਉਂਕਿ ਦੂਜਾ ਤਾਂ ਸਮਝਦਾ ਨਹੀਂ, ਡੁਐਲਿਟੀ ਜਿਹੜੀ ਆ ਉਹਨੂੰ ਤਾਂ ਅਸੀਂ ਦੇਖਣਾ ਹੀ ਨਹੀਂ ਹੈ। ਦੂਜੇ ਬਲੇਮ ਜਿਹੜਾ ਆ ਕਿਸੇ ਨੂੰ ਕਰਨਾ ਹੀ ਨਹੀਂ ਹੈ, ਕਿਸੇ ਨੂੰ ਵੀ ਬਲੇਮ ਨਹੀਂ ਕਰਨਾ, ਸਿਰਫ ਆਪਣੇ ਆਪ ਨੂੰ ਦੇਖਣਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਦੇਖੋਗੇ ਤੇ ਤੁਸੀਂ ਔਰ ਪਰਮਾਤਮਾ ਉਹਨਾਂ ਦੇ ਵਿੱਚ ਵੀ ਦੋਨਾਂ ਦੇ ਵਿੱਚ ਡੁਐਲਿਟੀ ਨਹੀਂ ਦੇਖਣੀ, ਉਹ ਵੀ ਇੱਕੋ ਹੀ, ਹਰ ਚੀਜ਼ ਇੱਕ ਦੇਖਣੀ ਆ ਤੁਸੀਂ। ਜਦੋਂ ਤੁਸੀਂ ਇੱਕ ਚੀਜ਼ ਦੇਖੋਗੇ ਤੇ ਤੁਸੀਂ ਪਰਮਾਤਮਾ ਦੇ ਨਾਲ ਮਿਲ ਜਾਓਗੇ ਔਰ ਤੁਸੀਂ ਤੁਹਾਡੇ ਲਈ ਕੋਈ ਵੀ ਜਿਹੜਾ ਆ ਉਹ ਦੂਜਾ ਨਹੀਂ ਹੋਏਗਾ, ਸਾਰੇ ਇੱਕੋ ਹੀ ਹੋਣਗੇ ਔਰ ਸਭ ਦੇ ਵਿੱਚ ਤੁਹਾਨੂੰ ਪਰਮਾਤਮਾ ਨਜ਼ਰ ਆਏਗਾ। ਔਰ ਇਹਦਾ ਜਿਹੜਾ ਅਸਰ ਹੈਗਾ ਆ, ਉਹ ਤੁਹਾਨੂੰ ਜਲਦੀ ਦਿਸਣਾ ਸ਼ੁਰੂ ਹੋ ਜਾਏਗਾ। ਸ਼ੁਕਰੀਆ, ਬਹੁਤ ਮਿਹਰਬਾਨੀ। ਅਗਰ ਕਿਸੇ ਦਾ ਕੁਐਸਚਨ ਹੈ ਤੇ I will be happy to answer that.
Thank you sir, thank you very much. ਜੇ ਕੋਈ ਪੁੱਛਣਾ ਚਾਹੁੰਦਾ ਕੁਐਸਚਨ ਤਾਂ ਪੁੱਛ ਸਕਦੇ ਹੋ। ਇੱਕ ਸਰ ਕੁਐਸਚਨ ਮੇਰਾ ਹੈਗਾ ਕਿ ਜਿਹੜਾ ਤੁਸੀਂ ਆਹ ਰਿਸਟੋਰੇਸ਼ਨ ਕੋਰਸ ਦੱਸਦੇ ਹੈਗੇ ਹੋ, ਇਹ ਥੋੜਾ ਜਿਹਾ ਦੱਸ ਸਕਦੇ ਹੋ ਕਿ ਇਹ ਕਿੱਦਾਂ ਕਿਹਨੇ ਜੁਆਇਨ ਕਰਨਾ ਹੈ, ਕੀ ਇਹਦੇ ਚਾਰजेस ਹੈ ਔਰ ਕਿਵੇਂ ਆਪਾਂ ਇਹਨੂੰ ਜੁਆਇਨ ਕਰ ਸਕਦੇ ਹਾਂ?
ਪਹਿਲਾਂ ਤਾਂ ਮੇਰਾ ਖਿਆਲ ਆ ਕਿ ਇਹਦੇ ਬਾਰੇ ਜਾਣਕਾਰੀ ਜਿਹੜੀ ਹੈਗੀ ਆ, ਉਹ ਪੱਕੀ ਤਰ੍ਹਾਂ ਲੈਣੀ ਚਾਹੀਦੀ ਹੈਗੀ ਆ। ਇਹ ਕੋਰਸ ਜਿਹੜਾ ਹੈਗਾ ਆ, ਇਹ ਤੁਹਾਨੂੰ ਸਿਖਾਉਂਦਾ ਹੈ। ਇਹਦੇ ਵਿੱਚ ਕਈ ਚੀਜ਼ਾਂ ਹੈ, ਜਿੱਦਾਂ ਮੈਂ ਤੁਹਾਨੂੰ ਦੱਸਿਆ EFT ਹੈ, NLP ਹੈ, ਕਈ ਤਰ੍ਹਾਂ ਦਾ ਚੀਜ਼ਾਂ ਹੈਗੀਆਂ ਆ, ਅਫਰਮੇਸ਼ਨਸ ਹੈਗੀਆਂ ਆ, ਤੇ ਇਹ ਸਾਰਾ ਜਿਹੜਾ ਹੈ ਹੋਪਨੋਪੋਨੋ ਹੈ, ਇਹ ਸਭ ਕੁਝ ਇਹਦੇ ਵਿੱਚ ਕੋਰਸ ਦੇ ਵਿੱਚ ਹੋ ਜਾਂਦਾ ਹੈਗਾ ਆ। ਔਰ ਇਹ ਪਹਿਲਾਂ ਇਹਨੂੰ ਸਮਝਣ ਦੀ ਲੋੜ ਹੈ, ਫਿਰ ਤੁਸੀਂ ਇਹਨੂੰ ਆਪਣੇ ਤੇ ਪਹਿਲਾਂ ਟਰਾਈ ਕਰੋ ਔਰ ਉਸ ਤੋਂ ਬਾਅਦ ਇਹਦੇ ਰਿਜ਼ਲਟ ਦੇਖੋ ਔਰ ਫਿਰ ਇਹਨੂੰ ਦੂਜਿਆਂ ਦੇ ਉੱਤੇ ਕਰਨ ਲਈ ਸਿੱਖੋ।
ਠੀਕ ਹੈ ਸਰ, ਤੇ ਇਹਦਾ ਜਿਹੜਾ ਬੇਸਿਕ ਇਹੀ ਹੈ ਜਿਹੜੇ ਤੁਸੀਂ ਫੋਰ ਫਾਰਮੂਲਾਜ਼ ਦੱਸੇ ਹੈਗੇ ਵੀ ਆਪਣੇ ਆਪ ਨੂੰ ਕਿਵੇਂ।
ਠੀਕ ਨਾ? ਇਹ ਤੁਸੀਂ, ਹਾਂ, ਇਹ ਬੇਸਿਕ ਹੈ।
ਠੀਕ ਹੈ, ਠੀਕ ਹੈ।
ਜਦੋਂ ਤੁਸੀਂ ਬੇਸਿਕ ਚੀਜ਼ ਸਿੱਖ ਲਓਗੇ, ਫਿਰ ਐਡਵਾਂਸਡ ਜਿਹੜਾ ਕੋਰਸ ਹੈਗਾ ਆ, ਉਹਦੇ ਲਈ ਆਪਾਂ ਫਿਰ ਗੱਲ ਕਰਾਂਗੇ, ਠੀਕ ਹੈ? ਇਹ ਬੇਸਿਕ ਚੀਜ਼ ਜਿਹੜੀ ਆ, ਉਹਨੂੰ ਸਿੱਖਣਾ ਚਾਹੀਦਾ, ਕਿਉਂਕਿ ਉਹਦੇ ਨਾਲ ਤੁਹਾਨੂੰ ਇੱਕ ਤਰ੍ਹਾਂ ਦਾ ਟਰਸਟ ਹੋ ਜਾਏਗਾ ਕਿ ਹਾਂ, ਇਹ ਚੀਜ਼ ਕੰਮ ਕਰਦੀ ਹੈਗੀ ਆ। ਜਦੋਂ ਤੁਹਾਡੇ ਤੇ ਕੰਮ ਕਰੇਗੀ ਤਾਂ ਫਿਰ ਨੈਚੁਰਲੀ ਤੁਸੀਂ ਲੋਕਾਂ ਦੇ ਉੱਤੇ ਵੀ ਕਰਵਾ ਸਕਦੇ ਹੈਗੇ ਆ।
ਠੀਕ ਹੈ ਸਰ, ਠੀਕ। ਤੇ ਇਹ ਵਾਲੇ ਜਿਹੜੇ ਵੀ ਸਾਨੂੰ ਸੁਣ ਰਹੇ ਆ ਜਾਂ ਬਾਅਦ ਵਿੱਚੋਂ ਸੁਣਨਗੇ, ਤੇ ਉਹਨਾਂ ਵਾਸਤੇ ਕਿ ਇਹ ਵਾਲੇ ਜਿਹੜਾ ਸੈਸ਼ਨ ਹੈਗਾ ਆ, ਇਹਨੂੰ ਬਹੁਤ ਚੰਗੀ ਤਰ੍ਹਾਂ ਬੇਸ਼ੱਕ
ਇਹ ਬੇਸਿਕ, ਹਾਂ, ਬੇਸਿਕ ਇਹਦੇ ਤੇ ਅਮਲ ਕਰੋ ਔਰ ਇਹਦੇ ਰਿਜ਼ਲਟਸ ਦੇਖੋ ਔਰ ਸਾਨੂੰ ਦੱਸੋ।
ਹਾਂਜੀ, ਬਿਲਕੁਲ। ਤੇ ਇਹ ਰਿਪੀਟ ਤੇ ਤੁਸੀਂ ਬੇਸ਼ੱਕ 2 ਤੋਂ 3 ਵਾਰ, 5 ਵਾਰ, ਜਿੰਨੀ ਵਾਰ ਵੀ ਇਹਨੂੰ ਸਹੀ ਤਰੀਕੇ ਨਾਲ ਸਮਝਣ ਵਾਸਤੇ ਦੇਖਣਾ ਪਵੇ, ਇਹਨੂੰ ਦੇਖੋ ਔਰ ਇਹਨੂੰ ਆਪਣੇ ਤੇ ਸ਼ੁਰੂਆਤ ਕਰੋ। ਇਹ ਇੱਕ ਤੁਹਾਡਾ ਅੱਜ ਤੋਂ ਇੱਕ ਬੇਸਿਕ ਕੋਰਸ ਸਟਾਰਟ ਹੋਇਆ ਹੈ, ਲੇਕਿਨ ਜੇ ਇਹਨੂੰ ਤੁਸੀਂ ਪੂਰੇ ਇੰਟਰਸਟ ਔਰ ਦਿਲ ਨਾਲ ਕਰੋਗੇ, ਫੇਰ ਹੀ ਆਪਾਂ ਨੈਕਸਟ ਇਹਦੇ ਤੇ ਇੱਕ ਗੁੱਡ ਹੋਰ ਸੈਸ਼ਨ ਸਰ ਬਣਾ ਸਕਦੇ ਹਾਂ।
ਹਾਂਜੀ, ਐਡਵਾਂਸਡ ਫੇਰ।
ਜੀ, ਤੇ ਆਪਾਂ ਇਹ ਤੇ ਐਡਵਾਂਸ ਵੀ ਕਰਾਂਗੇ। ਤਾਂ ਜਿਹੜੇ ਲੋਕੀ ਇਸ ਚੀਜ਼ ਤੇ ਰਿਜ਼ਲਟਸ ਲੈਂਦੇ ਆ, ਉਹ ਸਾਨੂੰ ਜ਼ਰੂਰ ਦੱਸਣ, ਤਾਂ ਫਿਰ ਉਸ ਤੋਂ ਬਾਅਦ ਨੈਕਸਟ ਇਹਦੇ ਕੀ ਸਟੈਪਸ ਹੈਗੇ ਆ, ਫਿਰ ਆਪਾਂ ਡਾਕਟਰ ਸਾਹਿਬ ਨਾਲ ਡਿਸਕਸ ਕਰਾਂਗੇ ਤੇ ਨੈਕਸਟ ਸਟੈਪ ਤੇ ਚੱਲਾਂਗੇ। ਤੇ ਅੱਜ ਲਈ ਡਾਕਟਰ ਸਾਹਿਬ ਦਾ ਅਸੀਂ thank you ਕਰਦੇ ਹਾਂ। Thank you sir, thank you very much.
ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ।
ਜੀ, ਤੇ thank you to all of you who join us. ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਸੈਸ਼ਨ ਨੂੰ, ਕਿਉਂਕਿ ਅੱਜ ਕੱਲ ਦੇ ਸਮੇਂ ਦੇ ਮੁਤਾਬਿਕ ਇਹ ਜਿਹੜਾ ਸੈਸ਼ਨ ਆ, ਇਹ ਬਹੁਤ ਜ਼ਰੂਰੀ ਆ ਹਰ ਇੱਕ ਵਾਸਤੇ। ਜਿਹੜੇ ਲੋਕੀ ਡਿਪਰੈਸ਼ਨ ਨੂੰ ਬਹੁਤ ਵੱਡੀਆਂ ਬਿਮਾਰੀਆਂ ਮੰਨ ਕੇ ਬੈਠੇ ਆ, ਉਹਨਾਂ ਵਾਸਤੇ ਖਾਸ ਤੌਰ ਤੇ ਕਿ ਕਿਵੇਂ ਆਪਣੇ ਆਪ ਨੂੰ ਹੀਲ ਕਰਨਾ ਹੈ, ਕਿ ਇਹ ਬਿਮਾਰੀਆਂ ਕੁਝ ਵੀ ਨਹੀਂ ਹੈਗੀਆਂ, ਸਭ ਕੁਝ ਸਾਡੇ ਅੰਦਰ ਹੀ ਹੈ। ਆਪਣੀ ਅੰਦਰਲੀ ਇੰਟਰਨਲੀ ਆਪਣੇ ਆਪ ਨੂੰ ਸੁਧਾਰੋ ਤਾਂ ਸਭ ਕੁਝ ਠੀਕ ਹੈ। ਜੀ ਸਰ।
ਹਾਂ, ਬਿਲਕੁਲ ਜੀ, ਬਿਲਕੁਲ।
ਜੀ। So thank you very much and thank you sir for your precious time and ਜੀ, good evening sir and good morning to all of you.
ਸ਼ੁਕਰੀਆ। <laughs> Thank you. Good
Thank you.
Good.